ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ? Everyday Punjab ਚੈਨਲ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਹਾਂ ਜੀ ਬਲਵਿੰਦਰ ਕੌਰ। ਸਵੇਰੇ ਸਵੇਰੇ ਕਿਚਨ ਦੇ ਵਿੱਚ ਆਪਾਂ ਮਤਲਬ ਕੰਮ ਕਾਰ ਸਟਾਰਟ ਕਰ ਦਿੱਤੇ ਸੀ। ਇਸ ਤੋਂ ਪਹਿਲਾਂ ਝਾੜੂ ਪੋਚਾ ਹੋ ਗਿਆ ਜੀ ਆਪਣਾ, ਅਤੇ ਮੈਂ ਕਿਚਨ 'ਚ ਆ ਕੇ ਆਟਾ ਗੁੰਨ ਰਹੀ ਸੀ ਅਤੇ ਆਟਾ ਗੁੰਨ ਕੇ ਜਿਹੜੇ ਹੈਗੇ ਬਰਤਨ ਵਗੈਰਾ ਸਾਫ਼ ਕੀਤੇ ਆ ਜੀ। ਉਸ ਤੋਂ ਬਾਅਦ ਜਿਹੜਾ ਹੈਗਾ ਮੈਂ ਲੱਗ ਗਈ ਹਾਂ ਜੀ ਹੁਣ ਦੁਬਾਰਾ ਆਟਾ ਜਿਹੜਾ ਹੈਗਾ ਆਪਾਂ ਗੁੰਨ ਕੇ ਰੱਖ ਦਿੱਤਾ ਸੀ। ਪੰਜ ਕੁ ਮਿੰਟ ਤੋਂ ਬਾਅਦ ਜਿਹੜਾ ਹੈਗਾ ਆਪਾਂ ਆਟੇ ਨੂੰ ਮਤਲਬ ਗੁੰਨ ਰਹੀ ਹਾਂ ਮੈਂ, ਅਤੇ ਆਟਾ ਇਸ ਤਰ੍ਹਾਂ ਸੋਫਟ ਹੋ ਜਾਂਦਾ। ਹੁਣ ਮੇਰੇ ਤਬੀਅਤ 'ਚ ਥੋੜ੍ਹਾ ਸੁਧਾਰ ਸੀਗਾ ਅੱਜ, ਅਤੇ ਅੱਜ ਮੈਂ ਥੋੜ੍ਹੀ ਠੀਕ ਹੋਈ ਹਾਂ ਅਤੇ ਨੂਰ ਬਿਮਾਰ ਹੋ ਗਈ ਫਰੈਂਡਸ। ਨੂਰ ਨੂੰ ਅੱਜ ਬੁਖਾਰ ਬਹੁਤ ਜ਼ਿਆਦਾ ਤੇਜ਼ ਸੀਗਾ। ਰਾਤ ਨਾ ਮਤਲਬ ਇੱਕਦਮ ਹੀ ਉਹਦੀ ਤਬੀਅਤ ਖਰਾਬ ਹੋ ਗਈ। ਰਾਤ ਤਾਂ ਉਹਨੂੰ ਜ਼ੁਕਾਮ ਸੀਗਾ। ਜਦੋਂ ਸਵੇਰੇ ਉੱਠੀ ਅਤੇ ਸਵੇਰੇ ਉੱਠ ਕੇ ਜਦੋਂ ਮਤਲਬ ਉਹਨੂੰ ਕਿਹਾ ਵੀ ਚਾਹ ਵਗੈਰਾ ਪੀ ਲਾ, ਅਤੇ ਉਹ ਕਹਿੰਦੀ ਮੰਮਾ ਮੈਥੋਂ ਉੱਠਿਆ ਨਹੀਂ ਜਾ ਰਿਹਾ। ਜਦੋਂ ਮੈਂ ਦੇਖਿਆ ਉਹਨੂੰ ਬੁਖਾਰ ਹੋਇਆ ਪਿਆ ਸੀ ਬਹੁਤ ਜ਼ਿਆਦਾ, ਅਤੇ ਫਿਰ ਸਰਦਾਰ ਜੀ ਦਵਾਈ ਦਵਾ ਕੇ ਲੈ ਕੇ ਆਏ ਸੀਗੇ ਉਹਨੂੰ, ਇੱਕ ਸੌ ਦੋ ਬੁਖਾਰ ਸੀਗਾ। ਅਤੇ ਬਸ ਜੀ ਮੈਂ ਆਪਣੇ ਕਿਚਨ ਦੇ ਵਿੱਚ ਕੰਮ ਕਾਰ ਕਰ ਰਹੀ ਹਾਂ। ਅਤੇ ਸਵੇਰੇ ਸਵੇਰੇ ਮਤਲਬ ਪਹਿਲਾਂ ਚਾਹ ਵਗੈਰਾ ਬਣਾਉਣ ਤੋਂ ਬਾਅਦ ਜਿਹੜਾ ਹੈਗਾ ਆਪਾਂ ਚਾਹ ਪੀ ਕੇ ਰੈਸਟ ਕੀਤੀ ਸੀਗੀ। ਉਸ ਤੋਂ ਬਾਅਦ ਹੀ ਆਪਾਂ ਮਤਲਬ ਕਿ ਝਾੜੂ ਵਗੈਰਾ ਲਾਇਆ ਜੀ, ਡਸਟਿੰਗ ਕੀਤੀ, ਪੋਚਾ ਲਾਇਆ, ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਆਪਾਂ ਕਿਚਨ 'ਚ ਆ ਕੇ ਕੰਮ ਕਰਨ ਲੱਗੇ ਹੋਏ ਹਾਂ। ਸੋ ਪਲੀਜ਼ ਜੇ ਚੈਨਲ 'ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਜੇ ਚੈਨਲ ਜੇ ਤੁਹਾਨੂੰ ਮੇਰੇ ਬਲੌਗ ਚੰਗੇ ਲੱਗਦੇ ਨੇ, ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਤੇ ਬਸ ਫਟਾਫਟ ਜੀ ਮੈਂ ਬਰਤਨ ਸਾਫ਼ ਕਰ ਲੂੰਗੀ, ਠੀਕ ਹੈ ਜੀ। ਅਤੇ ਇੱਧਰ ਮੈਂ ਗੈਸ ਜਿਹੜਾ ਹੈਗਾ ਤੁਸੀਂ ਸੋਚੋਗੇ ਪਹਿਲਾਂ ਹੀ ਚਲਾ ਕੇ ਰੱਖ ਦਿੱਤਾ, ਤਵਾ ਥੋੜ੍ਹਾ ਜਿਹਾ ਭਾਰੀ ਹੈ ਜੀ, ਇਸ ਲਈ ਇਹਨੂੰ ਟਾਈਮ ਲੱਗਦਾ। ਮੈਂ ਕਿਹਾ ਚਲੋ ਜਦੋਂ ਤੱਕ ਮੇਰੇ ਥੋੜ੍ਹੇ ਮਤਲਬ ਬਰਤਨ ਨੇ ਉਹ ਸਾਫ਼ ਹੋ ਜਾਣਗੇ ਅਤੇ ਨਾਲ ਹੀ ਆਪਣਾ ਤਵਾ ਗਰਮ ਹੋ ਜਾਊਗਾ ਅਤੇ ਫਿਰ ਫਟਾਫਟ ਜਿਹੜੇ ਹੈਗੇ ਰੋਟੀਆਂ ਬਣਾਉਣ ਲੱਗ ਜੂੰਗੀ, ਠੀਕ ਹੈ ਜੀ। ਅਤੇ ਅੱਜ ਨਾ ਸਾਰਿਆਂ ਨੂੰ ਮਤਲਬ ਨਾ ਸਰਦਾਰ ਜੀ ਨੂੰ ਵੀ ਮਤਲਬ ਖੁਸ਼ੀ ਹੋਈ ਪਈ ਸੀਗੀ, ਮੈਂ ਉੱਠ ਕੇ ਜਿਹੜਾ ਕੰਮ ਕਾਰ ਕਰਨ ਲੱਗ ਪਈ। ਦੇਖੋ ਜਦੋਂ ਹੈ ਨਾ ਕਿਸੇ ਦੀ ਵੀ ਤਬੀਅਤ ਠੀਕ ਹੋਵੇ, ਚਾਹੇ ਮਤਲਬ ਤਬੀਅਤ ਖਰਾਬ ਹੋਵੇ, ਚਾਹੇ ਮੇਨ ਗੱਲ ਤਾਂ ਦੇਖੋ ਔਰਤ ਦੀ ਹੁੰਦੀ ਹੈ ਨਾ, ਜਿਹਨੇ ਸਾਰਾ ਘਰ ਸੰਭਾਲਣਾ ਹੁੰਦਾ। ਜਦੋਂ ਉਹੀ ਔਰਤ ਜਿਹੜੀ ਹੈਗੀ ਬਿਮਾਰ ਹੋ ਜਾਂਦੀ ਹੈ ਤਾਂ ਬਹੁਤ ਜ਼ਿਆਦਾ ਮਤਲਬ ਮੁਸ਼ਕਲ ਆ ਜਾਂਦੀ ਆ। ਅਤੇ ਸਾਰੇ ਜਣੇ ਨਾ ਰਲ ਮਿਲ ਕੇ ਕੰਮ ਕਰ ਰਹੇ ਸੀਗੇ ਹੈ ਨਾ। ਅਤੇ ਬਾਕੀ ਮੈਨੂੰ ਪੰਦਰਾਂ ਦਿਨ ਹੋ ਗਏ ਨੇ ਜੀ ਬਿਮਾਰ ਨੂੰ, ਅਤੇ ਵਿੱਚ ਹੀ ਮੇਰੇ ਮਾਈਗ੍ਰੇਨ ਦਾ ਦਰਦ ਉੱਠ ਖੜ੍ਹਦਾ ਗਾ ਹੈ ਨਾ, ਅਤੇ ਵਿੱਚ ਹੀ ਇਨਫੈਕਸ਼ਨ ਹੋਈ ਪਈ ਸੀਗੀ, ਅਤੇ ਅੱਜ ਥੋੜ੍ਹਾ ਜਿਹਾ ਮੈਨੂੰ ਠੀਕ ਲੱਗ ਰਿਹਾ ਸੀਗਾ ਹੈ ਨਾ। ਅਤੇ ਇੱਧਰ ਬਸ ਮੈਂ ਬਰਤਨ ਸਾਫ਼ ਕਰਕੇ ਹਟੀ ਸੀ, ਇੰਨੇ ਨੂੰ ਤਰਨ ਆ ਗਿਆ ਜੀ। ਤਰਨ ਨੇ ਮਤਲਬ ਤਰਨ ਨੂੰ ਨਾ ਸਰਦਾਰ ਜੀ ਨੇ ਮਤਲਬ ਸਿਰ ਜਿਹੜੇ ਹੈਗੇ ਧੋ ਦਿੱਤਾ ਸੀ, ਉਹਦਾ ਵਾਲ ਧੋਤੇ ਸੀ। ਉਹ ਸਰਦਾਰ ਜੀ ਖੁਦ ਨਹਾਤੇ, ਉਹਦੀ ਇਹਨੂੰ ਨਵਾ ਦਿੱਤਾ। ਅਤੇ ਉਹ ਮੇਰੇ ਕੋਲ ਆਇਆ ਸੀਗਾ ਜੂੜਾ ਕਰਵਾਉਣ ਵਾਸਤੇ, ਕਿਉਂਕਿ ਨਾ ਉਹ ਖੁੱਲ੍ਹੇ ਵਾਲ ਬਿਲਕੁਲ ਵੀ ਨਹੀਂ ਰੱਖ ਸਕਦਾ, ਕਿਉਂਕਿ ਹੁਣ ਤਾਂ ਫਰੈਂਡਸ ਤੁਹਾਨੂੰ ਪਤਾ ਹੀ ਹੈ ਬਹੁਤ ਜ਼ਿਆਦਾ ਗਰਮੀ ਹੋਈ ਪਈ ਆ। ਅਤੇ ਫਿਰ ਮੈਂ ਨਾ ਇਸ ਤਰ੍ਹਾਂ ਗੁੰਦ ਕੇ ਜਿਹੜੇ ਹੈਗੇ ਉਹਦੇ ਵਾਲ ਜਿਹੜੇ ਹੈਗੇ ਸੀਗੇ ਮੈਂ ਮਤਲਬ ਜੂੜਾ ਕਰ ਦਿੱਤਾ ਸੀ। ਅਤੇ ਉਸ ਤੋਂ ਬਾਅਦ ਫਿਰ ਮੈਂ ਜਦੋਂ ਸਾਰੇ ਕੰਮ ਖਤਮ ਕਰ ਲਏ ਅਤੇ ਉਸ ਤੋਂ ਬਾਅਦ ਹੀ ਫਿਰ ਮੈਂ ਉਹਦਾ ਜੂੜਾ ਕਰੂੰਗੀ। ਫਿਲਹਾਲ ਉਹ ਖੇਡੂਗਾ ਆਪਣਾ ਹੈ ਨਾ, ਅਤੇ ਇਸ ਲਈ ਮੈਂ ਉਹਦੇ ਨਾ ਮਤਲਬ ਇੱਕ ਗੁੱਤ ਗੁੰਦ ਕੇ ਜਿਵੇਂ ਹੈ ਨਾ ਆਪਾਂ ਜੂੜਾ ਕਰ ਕਰ ਦਿੰਦੇ ਹਾਂ, ਤਾਂ ਕਿ ਜਿਹੜਾ ਖੇਡਣ ਵੇਲੇ ਉਹਨੂੰ ਡਿਸਟਰਬਿੰਗ ਨਹੀਂ ਹੋਊਗੀ, ਖੁੱਲੂਗਾ ਨਹੀਂ ਹੈ ਨਾ।
ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ? Everyday Punjab ਚੈਨਲ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਟਾਈਮ ਹੋ ਗਿਆ ਜੀ ਸਵਾ ਗਿਆਰਾਂ ਵਜੇ ਦਾ, ਠੀਕ ਆ। ਕੰਮ ਕਾਰ ਆਪਾਂ ਸਾਰੇ ਖਤਮ ਕਰ ਲਿਆ, ਘੰਟਾ ਹੋ ਗਿਆ ਸਾਨੂੰ ਇੱਥੇ ਅੰਦਰ ਆਇਆ ਬੈਠਿਆਂ ਨੂੰ। ਕੰਮ ਆਪਣਾ ਤਕਰੀਬਨ ਦਸ ਕੁ ਵਜੇ ਨਿਬੜ ਗਿਆ ਸੀਗਾ। ਤੇ ਇੱਧਰ ਮੈਂ ਤਰਨ ਦਾ ਕਰ ਰਹੀ ਹਾਂ ਜੂੜਾ, ਠੀਕ ਹੈ ਜੀ। ਤੇ ਮੈਂ ਵੀ ਨਹਾ ਕੇ ਆ ਗਈ ਸੀ ਤੇ ਨੂਰ ਬਿਮਾਰ ਹੋ ਗਈ ਤੇ ਮੈਂ ਥੋੜ੍ਹੀ ਠੀਕ ਹੋ ਗਈ, ਨੂਰ ਬਿਮਾਰ ਹੋ ਗਈ। ਨੂਰ ਦਵਾਈ ਲੈਣ ਗਈ ਵੀ ਆ। ਆ ਗਈ, ਆ ਗਈ, ਆ ਗਈ ਨੂਰ। ਹੁਣ ਹੁਣ ਉੱਠੀ ਸੀ ਵਿਚਾਰੀ। ਅੱਖਾਂ ਦੇਖੋ ਕਿਵੇਂ ਹੋਈਆਂ ਵੀਆਂ ਨੂਰ ਦੀਆਂ।
ਇੱਕ ਸੌ ਦੋ ਬੁਖਾਰ ਹੋਣੀ।
ਹੋਰ ਤੇਰੀ ਸਤੋ ਬੁਖਾਰ ਆ। ਸਰਦਾਰ ਦੀ ਦਵਾਈ
ਇੱਕ ਸੌ ਦੋ ਬੁਖਾਰ ਹੈ।
ਸਰਦਾਰ ਦੀ ਦਵਾਈ ਦਵਾ ਕੇ ਲੈ ਕੇ ਆਏ ਨੇ। ਤੇ ਮੈਨੂੰ ਪਹਿਲਾਂ ਹੀ ਪਤਾ ਸੀ ਬੁਖਾਰ ਚੜਿਆ ਉਹਨੂੰ, ਦੇ ਕਿੰਨਾ ਬੁਖਾਰ ਤੇਜ਼। ਹੁਣ ਕੀ ਖਾਣ ਨੂੰ ਦੱਸਿਆ ਇਹਨੂੰ?
ਖਾਣਾ ਕੁਛ ਹੀ ਖਾ ਲਿਆ, ਪਰ ਐਂ ਦਵਾਈ ਲਵੇ। ਤੂੰ ਨਹੀਂ ਖਾਣਾ ਕੁਛ।
ਕੀ ਨੀ ਖਾਣਾ ਮੈਂ?
ਤੂੰ ਸਵੇਰੇ ਦਵਾਈ ਲਈ ਸੀ?
ਲਈ ਲਈ ਦਵਾਈ।
ਉਹਦਾ ਖੁਰਾਕ ਹੈਗੀ ਹੈਗੀ, ਉਹਨਾਂ ਦੀ ਖੁਰਾਕ ਹੈ ਨਹੀਂ।
ਇੱਕ ਖੁਰਾਕ ਆ ਬਸ ਫਿਰ।
ਹਾਂ, ਫਿਰ ਤੂੰ ਕਿਉਂ ਨਹੀਂ?
ਹੁਣ ਤਾਂ ਖੁਰਾਕ ਲੈ ਕੇ ਫਿਰ ਦੁਪਹਿਰ ਦੀ ਤੇ ਸ਼ਾਮ ਦੀ ਖੁਰਾਕ
ਤੂੰ ਮੈਨੂੰ ਹਜੇ ਤੱਕ ਤੂੰ ਗਿਆਰਾਂ ਵੱਜ ਗਏ, ਖੁਰਾਕ ਕਿਉਂ ਨਹੀਂ ਲਈ?
ਲੈ ਲੈਣੀ। ਫਿਰ ਮੈਂ ਕੁਛ ਖਾਧਾ ਨਹੀਂ ਸੀ, ਇਕੱਲਾ ਕੇਲਾ ਖਾਧਾ।
ਇਹ ਵੀ ਕਿੱਡੀ ਖਰਾਬ ਹੋ ਗਈ। ਪਰ ਇਹ ਇਹ ਤਾਂ ਗੱਲਾਂ ਮਾਰਦੀਆਂ ਨੇਗੀਆਂ, ਦਵਾਈ ਢੰਗ ਨਾਲ ਨਹੀਂ ਲੈਣੀ।
ਚੱਲ ਲੈ ਲੈਂਦੀ, ਸੌਰੀ।
ਆ ਫੜ।
ਹਾਂ, ਫਿਰ ਇੱਕੋ ਖੁਰਾਕ ਹੈਗੀ, ਉਹ ਮੈਂ ਲੈ ਲੈਣੀ।
ਇੱਕ ਖੁਰਾਕ ਨਾਲ ਗੋਲੀ ਹੋਊਗੀ।
ਹਾਂ, ਹੈਗੀ ਆ।
ਪਤਾ ਲੈ ਜਿਹੜੀ ਹੁਣ ਹੁਣ ਲਏਂਗੀ, ਇੱਕ ਕੱਲੀ ਪੁੜੀ ਲਏਂਗੀ ਦੁਪਹਿਰੇ।
ਹੂੰ।
ਠੀਕ ਆ, ਉਸ ਤੋਂ ਬਾਅਦ ਸ਼ਾਮ ਨੂੰ ਫੇਰ ਗੋਲੀ ਦੇ ਖੁਰਾਕ।
ਠੀਕ।
ਠੀਕ ਆ, ਚੱਕ ਲੈ ਦਵਾਈ ਲਾਓ ਦੀ, ਬ੍ਰੈਡ ਖਾਓ, ਦਵਾਈ ਖਾਓ, ਸਬਜ਼ੀ ਖਾਓ।
ਮੈਨੂੰ ਵੀ ਤਾਂ ਬੁਖਾਰ
ਤੈਨੂੰ ਬੁਖਾਰ।
ਬਸ ਕਰ ਹੁਣ ਤੂੰ, ਰਹਿਣ ਦੇ।
ਹੈਗਾ।
ਕਹਿੰਦਾ ਮੈਨੂੰ ਵੀ ਬੁਖਾਰ ਆ।
ਅਰੇ
ਮੈਂ ਅੱਜ ਮੈਂ ਪੈਂਟ ਦੱਸ ਲਿਆ ਚੰਗਾ, ਦਸ ਲਿਆ ਪੈਂਟ ਢੋਲੇ ਦਾ।
ਸਾਰੇ ਜਣੇ ਬਿਮਾਰ ਹੋਏ ਪਏ ਆ।
ਥੋੜਾ ਬਿਮਾਰ ਆ ਮਾਮਾ, ਮੈਂ ਵੀ ਥੋੜਾ ਬਿਮਾਰ।
ਮੈਂ ਥੋੜਾ ਜਿਹਾ ਬਿਮਾਰ ਹਾਂ। ਹੁਣ ਤੈਨੂੰ ਕੀ ਚਾਹੀਦਾ
ਲੈ ਤਰਨ ਵੀ ਕਹੀ ਚੱਲ ਜੂੜਾ ਕਰਾ ਫਟਾਫਟ।
ਹੈ?
ਚਲੋ ਜੀ, ਮੈਂ ਤਰਨ ਦਾ
ਹਾਂ,
ਕੰਬਲ ਜੇ ਲੈ ਆਉਣਾ, ਕੰਬਲ ਭਾਲਦੀ ਆ।
ਜੂੜਾ ਕਰਦਾ, ਨਾਲੇ ਦਵਾਈ ਵੀ ਲੈਣੀ ਆ।
ਮੈਂ ਇੰਜ ਕਰੂੰਗਾ, ਐਂ ਕਰਕੇ।
ਲਓ ਜੀ, ਇੱਥੇ ਮੈਂ ਤਰਨ ਦਾ ਜਿਹੜਾ ਜੂੜਾ ਕਰ ਦਿੱਤਾ ਸੀ ਅਤੇ ਫਟਾਫਟ ਮੈਂ ਕਿਹਾ ਸੋਚਿਆ ਵੀ ਮੈਂ ਰੁਮਾਲ ਬੰਨ੍ਹ ਦੇਵਾਂ ਹੁਣ ਫਟਾਫਟ। ਅਤੇ ਮੈਨੂੰ ਕਹਿ ਰਹੀ ਸੀ ਤੂੰ ਸਕੂਲ ਦਾ ਕੰਮ ਕਰ। ਦੇਖੋ ਮਸਤੀਆਂ ਚੱਲ ਰਹੀਆਂ ਤਰਨ ਦੀਆਂ, ਕਿਉਂਕਿ ਉਹਨੂੰ ਪਤਾ ਲੱਗ ਗਿਆ ਵੀ ਬਲੌਗ ਲੱਗਿਆ ਹੋਇਆ। ਜਦੋਂ ਬਲੌਗ ਲੱਗਿਆ ਹੁੰਦਾ ਨਾ, ਤਾਂ ਉਹ ਇਸ ਤਰ੍ਹਾਂ ਦੀਆਂ ਮਸਤੀਆਂ ਜ਼ਰੂਰ ਕਰਦਾ। ਦੇਖੋ, ਮਸਤੀਆਂ ਪੂਰੀਆਂ ਚੱਲ ਰਹੀਆਂ ਨੇ। ਲਓ ਜੀ, ਤਰਨ ਦਾ ਆਪਾਂ ਜੂੜਾ ਕਰ ਦਿੱਤਾ ਗਾ, ਠੀਕ ਆ ਜੀ। ਅਤੇ ਮੈਂ ਜਾਂਦੀ ਹਾਂ ਕਿਚਨ 'ਚ ਬਸ, ਅਤੇ ਪਹਿਲਾਂ ਉਸ ਤੋਂ ਪਹਿਲਾਂ ਦਵਾਈ ਲੈਂਦੀ ਹਾਂ ਜੀ, ਠੀਕ ਆ। ਅਤੇ ਨਹੀਂ ਤਾਂ ਫਿਰ ਸਰਦਾਰ ਜੀ ਫਿਰ ਗੁੱਸੇ ਹੋ ਜਾਣਗੇ। ਮੈਂ ਅਸਲ 'ਚ ਨਾ ਸਵੇਰੇ ਭੁੱਲ ਗਈ ਫਰੈਂਡਸ, ਮੇਰੇ ਯਾਦ ਸੀ ਦਵਾਈ ਲੈਣੀ, ਮੈਂ ਭੁੱਲ ਗਈ ਬਸ। ਫਿਰ ਸਰਦਾਰ ਜੀ ਨੇ ਆ ਕੇ ਯਾਦ ਕਰਵਾਇਆ, ਪਰ ਸਰਦਾਰ ਜੀ ਬਹੁਤ ਗੁੱਸੇ ਹੋਏ। ਗੁੱਸਾ ਉਹਨਾਂ ਦਾ ਬਣਦਾ ਵੀ ਸੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਨਾ, ਮੈਂ ਬਿਮਾਰ ਸੀ ਕਿੰਨੇ ਦਿਨਾਂ ਦੀ ਹੈ ਨਾ, ਫਿਰ ਦਵਾਈ ਨਹੀਂ ਲਵਾਂਗੇ ਤਾਂ ਫਿਰ ਠੀਕ ਵੀ ਕਿਵੇਂ ਕਿਵੇਂ ਹੋਊਂਗੀ ਮੈਂ, ਹੈ ਨਾ। ਅਤੇ ਬਸ ਫਟਾਫਟ ਦਵਾਈ ਲੈ ਕੇ ਫਿਰ ਮੈਂ ਜਾਂਦੀ ਹਾਂ ਕਿਚਨ 'ਚ, ਕਿਉਂਕਿ ਸਰਦਾਰ ਜੀ ਲੈ ਕੇ ਆਏ ਸੀਗੇ ਬ੍ਰੈਡ, ਕਿਉਂਕਿ ਮੈਂ ਸਵੇਰ ਦਾ ਕੁਛ ਨਹੀਂ ਸੀ ਖਾਧਾ। ਮੈਂ ਕਿਹਾ ਚਲੋ ਮੈਂ ਚਾਹ ਨਾਲ ਬ੍ਰੈਡ ਖਾ ਲੈਂਦੀ ਹਾਂ। ਤਰਨ ਕਹਿ ਨੂਰ ਕਹਿੰਦੀ ਮੈਂ ਚਾਹ ਨਾਲ ਬ੍ਰੈਡ ਨਹੀਂ ਖਾਣੇ ਹੈਗੇ, ਮੈਂ ਮਤਲਬ ਚਾਹ ਦੇ ਨਾਲ ਰਸ ਖਾਊਂਗੀ। ਅਤੇ ਸਰਦਾਰ ਜੀ ਮਤਲਬ ਕਿ ਰਸ ਲੈਣ ਚਲੇ ਗਏ ਦੁਬਾਰਾ ਫੇਰ, ਠੀਕ ਆ ਜੀ। ਅਤੇ ਥੋੜ੍ਹਾ ਜਿਹਾ ਪਾਣੀ ਸੀਗਾ, ਥੋੜ੍ਹੇ ਜਿਹੇ ਪਾਣੀ ਨਾਲ ਗੋਲੀ ਜਿਹੜੀ ਹੈਗੀ ਆ ਮੈਂ ਲੈ ਲਈ ਸੀ, ਬਟ ਥੋੜ੍ਹੀ ਜਿਹੀ ਗੋਲੀ ਨਾਲ, ਥੋੜ੍ਹੇ ਜਿਹੇ ਪਾਣੀ ਨਾਲ ਗੋਲੀ ਨਹੀਂ ਲੰਘਦੀ ਜੀ। ਅਤੇ ਬਸ ਕਿਚਨ 'ਚ ਜਾ ਕੇ ਹੋਰ ਪਾਣੀ ਪੀਊਂਗੀ ਅਤੇ ਬਸ ਸਮਾਨ ਵਗੈਰਾ ਚੱਕੂੰਗੀ। ਸ਼ਾਇਦ ਮੈਂ ਤੁਹਾਡੇ ਨਾਲ ਕੋਈ ਗੱਲਾਂ ਬਾਤਾਂ ਕਰ ਰਹੀ ਸੀ। ਜੇ ਇਹਨਾਂ ਖਾਣੀ ਨੂੰ ਖਾ ਲੈਣਗੇ। ਨੂਰ ਵੀ ਬਿਮਾਰ ਹੋ ਗਈ ਵਿਚਾਰੀ ਅੱਜ। ਚਲੋ ਜੀ, ਆਪਾਂ ਚੱਲਦੇ ਹਾਂ ਕਿਚਨ 'ਚ, ਚਾਹ ਬਣਾਉਣੇ ਆਗੇ। ਅਤੇ ਨਾਲੇ ਅੱਜ ਮੰਮੀ ਹੋਣਾਂ ਨੇ ਘਰ ਚੁਪਹਿਰਾ ਸਾਹਿਬ ਕੱਟਣਾ ਗਾ ਜੀ, ਕਿਉਂਕਿ ਅੱਜ ਐਤਵਾਰ ਆ। ਹਾਂ ਹਾਂ, ਨੂਰ ਨੂੰ ਠੰਡ ਲੱਗਦੀ, ਨੂਰ ਕਹਿੰਦੀ ਕੰਬਲ ਲਿਆ ਦਿਓ ਮੈਨੂੰ। ਕੰਬਲ ਲੈ ਚੱਲੀਏ। ਇੱਥੇ ਸਟੋਰ 'ਚ ਆਪਣੇ ਕੱਪੜੇ ਟੰਗੇ ਹੋਏ ਨੇ ਜੀ। ਮੰਮੀ ਹਲੇ ਪਏ ਨੇ, ਬਾਰਾਂ ਬਾਰਾਂ ਵਜੇ ਚੁਪਹਿਰਾ ਸਾਹਿਬ ਸ਼ੁਰੂ ਹੋਊਗਾ, ਬਾਰਾਂ ਵਜੇ ਚੁਪਹਿਰਾ ਸਾਹਿਬ ਸ਼ੁਰੂ ਕਰਨਗੇ। ਤਿਆਰੀ ਵਗੈਰਾ ਕਰਕੇ ਰੱਖ ਲਈ ਮੰਮੀ ਉਹਨਾਂ ਨੇ।
ਲਾਭ। ਪੰਜਾਬ ਦੇ ਵਿੱਚ ਮੌਨਸੂਨ ਦੀ ਹੋਈ ਐਂਟਰੀ। ਅੱਜ ਦੀਆਂ ਵੱਡੀਆਂ ਖਬਰਾਂ ਸ਼ੁਰੂ ਕਰਨ ਤੋਂ ਪਹਿਲਾਂ ਗੁਜ਼ਾਰਿਸ਼ ਬੇਨਤੀ ਕਰਦੇ ਹਾਂ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਪੰਜਾਬ ਦੀਆਂ ਵੱਡੀਆਂ ਮਹੱਤਵਪੂਰਨ ਖਬਰਾਂ ਦੀ ਜਾਣਕਾਰੀ ਸਭ ਤੋਂ ਪਹਿਲਾਂ।
ਅਤੇ ਫਰੈਂਡਸ, ਜਦੋਂ ਨਾ ਵੀ ਸਿਹਤ ਠੀਕ ਹੋਵੇ ਹੈ ਨਾ, ਫਿਰ ਮੱਲੋ ਮੱਲੀ ਕੰਮ ਕਰਨ ਨੂੰ ਦਿਲ ਕਰਦਾ।
ਪੰਜਾਬ ਕੈਬਨਿਟ ਨੇ ਸਾਥੀਆਂ ਨੂੰ ਮਨਜ਼ੂਰੀ।
ਅਤੇ ਬਸ ਫਟਾਫਟ ਚਾਹ ਬਣਾਉਣ ਨਾਲੇ ਮੰਮੀ ਹੁਣੀ ਪੀ ਲੈਣਗੇ, ਨਾਲੇ ਪੀ ਲਾਂਗੀ ਪੀ ਲੂੰਗੀ ਜੀ ਮੈਂ, ਨਾਲੇ ਨੂਰ ਨੇ ਪੀਣੀ ਹੈ ਚਾਹ।
ਪੰਜਾਬ ਦੇ ਵੱਡੇ ਫੈਸਲੇ ਲਏ ਗਏ ਨੇ।
ਅਤੇ
ਪੰਜਾਬ ਦੇ ਮੁੱਖ ਭਗਵੰਤ ਮਾਨ ਦੀ ਅਗਵਾਈ ਵਿੱਚ ਪੰਜਾਬ ਦੀ ਕੈਬਨਿਟ ਦੀ ਇੱਕ ਮਹੱਤਵਪੂਰਨ ਮੀਟਿੰਗ ਹੋਈ। ਪੰਜਾਬ
ਕੋਟਨ ਦੀ ਚੁੰਨੀ ਬਿਨਾਂ ਨਾ ਬਿਲਕੁਲ ਵੀ ਨਹੀਂ ਸਰਦਾ ਹੈਗਾ ਫਰੈਂਡਸ। ਅਤੇ ਦੋ ਚੁੰਨੀਆਂ ਮੈਂ ਰਿਟਾਇਰ ਕਰਤੀਆਂ, ਆਹੀ ਇੱਕ ਕੋਟਨ ਦੀ ਚੁੰਨੀ ਆ ਮੇਰੇ ਕੋਲ, ਮੈਂ ਲੈ ਕੇ ਆਉਂਗੀ ਚੁੰਨੀਆਂ।
ਪ੍ਰੈਸ ਕਾਨਫਰੰਸ ਕੀਤੀ, ਜਿਸ ਵਿੱਚ ਰੁਜ਼ਗਾਰ, ਰਿਹਾਇਸ਼ੀ ਅਤੇ ਮੌਜੂਦਾ ਸਬਸਿਡੀ ਫੈਸਲੇ ਲਏ।
ਅਤੇ ਹਾਲੇ ਗਰਮ, ਇੱਕ ਤਾਂ ਬਿਮਾਰ ਸੀਗੀ ਅਤੇ ਮੈਂ ਮਾਰਕੀਟ ਗਈ ਵੀ ਨਹੀਂ ਹੈਗੀ। ਮੇਰੇ ਤਾਂ ਸੂਟ ਵੀ ਸਿਉਣ ਵਾਲੇ ਪਏ ਨੇ ਗਰਮੀਆਂ ਵਾਲੇ।
ਪੰਜਾਬ ਦੇ ਵਿੱਚ
ਚਲੋ ਕੋਈ ਗੱਲ ਨਹੀਂ ਜੀ, ਬਸ ਹੌਲੀ ਹੌਲੀ ਕਰਕੇ ਆਪਾਂ ਸਿਉਂ ਲਾਂਗੇ।
ਤਾਂ
ਚਾਹ ਧਰਦੇ ਹਾਂ ਹੁਣ।
ਅਤੇ ਇੱਕ ਸਾਲ ਦੀ ਲਾਗੂ ਕੀਤਾ ਜਾਂਦਾ। ਜੀ ਹਾਂ, ਦੇਖ ਲਓ, ਜਿਵੇਂ ਕਿ ਤੁਹਾਨੂੰ ਦੱਸਿਆ ਕਿ ਮੁੱਖ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਉੱਨੀ ਸੌ ਇਹ ਪੰਜ ਰੁਪਏ ਪੈਨਸ਼ਨ ਐਕਟ ਵਿੱਚ ਬਦਲਾਅ ਕੀਤੇ ਗਏ ਹਨ। ਇਸ ਵਿੱਚ ਕਰਮਚਾਰੀ ਦੇ ਦੋ ਹਜ਼ਾਰ ਪੰਜ ਵਿੱਚ ਤੋਂ ਵਧਾ ਕੇ ਦਸ ਰੁਪਏ ਕਰ ਦਿੱਤਾ ਗਿਆ ਹੈ। ਤਾਂ ਦੇਖ ਸਕਦੇ ਹੋ, ਪੰਜਾਬ ਸਰਕਾਰ ਦੇ ਵੱਲੋਂ ਵੱਡੇ ਉਪਰਾਲੇ ਕੀਤੇ ਗਏ ਹਨ, ਵੱਡੇ ਦਾਅਵੇ ਸਰਕਾਰ
ਬਾਹਰ ਦਾ ਫਰੈਂਡਸ ਬਿਲਕੁਲ ਵੀ ਮਤਲਬ ਪੱਤਾ ਵੀ ਨਹੀਂ ਹਿਲਦਾ, ਇੰਨੀ ਗਰਮੀ ਹੋਈ ਪਈ ਹੈ।
ਇਹਨਾਂ ਲੋਕਾਂ ਨੂੰ ਮਿਲੇਗੀ ਜੂਨ ਮਹੀਨੇ ਦੀ ਪੈਨਸ਼ਨ। ਜੀ ਹਾਂ, ਪੂਰੀ ਅਪਡੇਟ ਆਓ ਜਾਣਦੇ ਹਾਂ ਅੱਜ ਦੀਆਂ ਅਪਡੇਟ ਇਸ ਵੀਡੀਓ ਦੁਆਰਾ।
ਦੇਖੋ,
ਉਸ ਤੋਂ ਪਹਿਲਾਂ ਅਗਰ ਆਪਣੇ ਚੈਨਲ ਪੰਜਾਬ ਲਾਈਫ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਪੰਜਾਬ ਦੀਆਂ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ
ਬਾਹਰ ਨਿਕਲਣ ਦਾ ਜਮਾਂ ਨਹੀਂ ਜੀਅ ਕਰਦਾ। ਥੋੜ੍ਹਾ ਜਿਹਾ ਏਸੀ 'ਚ ਜਾ ਕੇ ਚੈਨ ਚੈਨ ਆਉਂਦਾ ਵਾ, ਬਟ ਹੈ ਤਾਂ ਬਿਮਾਰੀਆਂ ਦਾ ਘਰ ਹੀ ਜੀ ਏਸੀ, ਪਰ ਹੁਣ ਘਰ ਘਰ ਏਸੀ ਹੋ ਗਏ।
ਦੋਸਤੋ, ਅੱਗੇ ਗੱਲ ਕਰਦੇ ਹਾਂ ਜੂਨ ਮਹੀਨੇ ਦੀ ਪੈਨਸ਼ਨ।
ਫਿਰ ਉਹੋ ਜਿਹੀ ਆਦਤ ਪੈ ਜਾਂਦੀ ਹੈ ਬੰਦੇ ਨੂੰ ਨਾ ਵੀ ਏਸੀ 'ਚ ਹੀ ਰਹਿਣ ਦੀ। ਜਦੋਂ ਕਿਚਨ 'ਚ ਆਉਂਦੇ ਹਾਂ ਜਾਂ ਬਾਹਰ ਜਾਂਦੇ ਹਾਂ, ਬਹੁਤ ਜ਼ਿਆਦਾ ਗਰਮੀ ਲੱਗਦੀ ਹੈ। ਇੱਧਰੋਂ ਮੀਂਹ ਆ ਜੇ, ਸਾਡੇ ਤਾਂ ਮੀਂਹ ਪਿਆ ਵੀ ਨਹੀਂ ਵੈਸੇ। ਕਈ ਥਾਵਾਂ 'ਤੇ ਕਈ ਭੈਣਾਂ ਨੇ ਬਲੌਗ ਦੇਖਿਆ, ਉਹਦੇ ਵਿੱਚ ਦੇਖਿਆ ਮੀਂਹ ਪੈ ਗਏ ਨੇ, ਅਤੇ ਆਪਣੇ ਇੱਧਰ ਕੋਈ ਹਜੇ ਮੀਂਹ ਦੀ ਸੰਭਾਵਨਾ ਨਹੀਂ ਹੈਗੀ।
ਰਸ ਵੀ ਲੈ ਆਏ ਸਰਦਾਰ ਜੀ, ਪਤਾਸੇ ਲੈ ਆਏ, ਠੀਕ ਹੈ, ਖਾਣ ਉਹ ਮਤਲਬ ਭੋਗ ਲਗਾਉਣ ਵਾਸਤੇ। ਕਈ ਵਾਰ ਦੇਗ ਵੀ ਬਣਾ ਲੈਂਦੇ ਨੇ ਮੰਮੀ ਹੁਣੀ, ਅਤੇ ਅੱਜ ਦੇਗ ਨਹੀਂ ਬਣਾਈ ਕਿਉਂਕਿ ਮੰਮੀ ਦੀ ਸਿਹਤ ਵੀ ਠੀਕ ਨਹੀਂ ਸੀ, ਤਾਂ ਕਰਕੇ ਅੱਜ ਪਤਾਸਿਆਂ ਦਾ ਜਿਹੜਾ ਹੈਗਾ ਭੋਗ ਲਵਾਵਾਂਗੇ ਆਪਾਂ। ਅਤੇ
ਪੰਜਾਬ ਦਾ ਢਾਈ ਮੀਂਹ ਨੂੰ ਲੈ ਕੇ ਸੋਲਾਂ ਜ਼ਿਲ੍ਹਿਆਂ 'ਚ ਯੈਲੋ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਪਠਾਨਕੋਟ, ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ, ਕਪੂਰਥਲਾ, ਹੁਸ਼ਿਆਰਪੁਰ, ਜਲੰਧਰ, ਨਵਾਂਸ਼ਹਿਰ, ਲੁਧਿਆਣਾ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ, ਪਟਿਆਲਾ, ਸੰਗਰੂਰ, ਮਾਨਸਾ ਤੇ ਬਰਨਾਲਾ ਵਿੱਚ ਮੀਂਹ ਸੰਬੰਧੀ ਅਲਰਟ ਜਿਹੜਾ ਜਾਰੀ ਕੀਤਾ ਗਿਆ ਹੈ।
ਚਲੋ ਜੀ, ਅੰਦਰ ਚੱਲਦੇ ਹਾਂ। ਚਾਹ ਮੈंने ਪਾ ਲਈ, ਠੀਕ ਆ ਜੀ। ਪਹਿਲਾਂ ਦੁੱਧ ਰੱਖਦੀ ਫਰਿੱਜ 'ਚ।
ਆਪਣੇ ਦਾ ਪੈਕੇਜ ਜਾਰੀ ਹੋਣਾ ਜੇਕਰ ਕੋਈ ਪੈਕੇਜ ਜਾਰੀ ਨਹੀਂ ਹੁੰਦਾ ਤਾਂ ਮੁੱਖ ਅਧਿਕਾਰੀਆਂ ਨੇ
ਫਰੈਂਡਸ, ਘਰ ਦੀਆਂ ਸਫਾਈਆਂ ਕਰਨੀਆਂ ਬਾਕੀ ਨੇ, ਕਿਚਨ ਦੀ ਸਫਾਈ ਕਰਨੀ ਆ ਹਲੇ।
ਦੇ ਵੱਖ ਵੱਖ ਵਿਭਾਗਾਂ ਦੇ ਨਾਮੀਨੇਟ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਵੰਡੇ। ਇਸ ਮੌਕੇ ਲੋੜ ਨੇ ਮੁੱਖ ਮੰਤਰੀ ਨੇ ਨਾਮੀਨੇਟ ਉਮੀਦਵਾਰਾਂ ਅਤੇ ਉਹਨਾਂ ਦੇ ਪਰਿਵਾਰਾਂ ਨੂੰ
ਠੀਕ ਹੋ ਜੀ, ਆਪਾਂ ਫਿਰ ਕਰਾਂਗੇ ਸਾਰੇ ਕੰਮ ਕਾਰ।
ਆਖਰੀ ਨੌਕਰੀ ਨਾ ਸਮਝੋ, ਉਹ ਚਾਹੀਏ ਹੋਰ ਪੜ੍ਹਾਈ ਕਰੋ ਤੇ ਸਰਕਾਰ ਤੁਹਾਨੂੰ ਹਮੇਸ਼ਾ ਹੀ ਸਿਖਾਉਂਦੀ ਰਹੇਗੀ।
बारह लोगों ने कर दिया, छह लोग।
अरे घर में आया।
चार लोगों को क्वालिटी नहीं है, मतलब
ਚਲੋ ਉੱਠੋ, ਚਾਹ ਲੈ ਲਓ।
मैं।
ਲਓ ਜੀ, ਫਿਰ ਹੋ ਗਿਆ ਸੀ ਦੁਪਹਿਰ ਦਾ ਟਾਈਮ ਅਤੇ ਦੁਪਹਿਰ ਦੇ ਮੈਂ ਬਣਾਉਣ ਲੱਗ ਗਈ ਸੀਗੀ ਚਾਵਲ। ਮੈਂ ਕਿਹਾ ਚਲੋ ਮੈਂ ਇੱਕ ਗਲਾਸ ਜਿਹੜੇ ਚੌਲ ਬਣਾ ਲੈਂਦੀ ਹਾਂ, ਕਿਉਂਕਿ ਮੈਂਨੇ ਤਾਂ ਦੇਖੋ ਚੌਲ ਹੀ ਖਾਣੇ ਸੀਗੇ, ਦਹੀਂ ਚੌਲ, ਠੀਕ ਹੈ ਜੀ। ਅਤੇ ਮਤਲਬ ਕਿ ਸਰਦਾਰ ਜੀ ਕਹਿੰਦੇ ਚਲੋ ਫਿਰ ਚੌਲ ਹੀ ਬਣਾ ਲਓ, ਸਾਰੇ ਚੌਲ ਹੀ ਖਾ ਲਾਂਗੇ। ਇਸ ਲਈ ਮੈਂ ਬਣਾ ਲਈ ਚੌਲ ਅਤੇ ਟਾਈਮ ਹੋ ਗਿਆ ਸੀਗਾ ਡੇਢ ਕੁ ਵਜੇ ਦਾ। ਅਤੇ ਮੰਮੀ ਪਾਪਾ ਜੀ ਪਾਠ ਕਰ ਰਹੇ ਨੇ, ਤੁਹਾਨੂੰ ਦੱਸਿਆ ਹੀ ਸੀ ਚੁਪਹਿਰਾ ਸਾਹਿਬ, ਹੈ ਨਾ। ਅਤੇ ਫਿਰ ਲੰਚ ਟਾਈਮ ਹੋਊਗਾ ਉਹਨਾਂ ਦਾ ਮਤਲਬ ਢਾਈ ਕੁ ਵਜੇ, ਅਤੇ ਉਦੋਂ ਫਿਰ ਉਹ ਮਤਲਬ ਚਾਵਲ ਵਗੈਰਾ ਖਾ ਲੈਣਗੇ। ਅਤੇ ਮੈਂ ਫਟਾਫਟ ਬਣਾਉਣੀ ਆ ਜੀ ਚਾਵਲ। ਸਭ ਤੋਂ ਪਹਿਲਾਂ ਪਿਆਜ਼ ਕੱਟੂੰਗੀ ਜੀ, ਠੀਕ ਆ। ਦੋ ਤਿੰਨ ਹਰੀਆਂ ਮਿਰਚਾਂ ਲੈ ਲੂੰਗੀ ਜੀ, ਲਾਲ ਮਿਰਚ ਨਹੀਂ ਪਾਉਂਗੀ। ਅਤੇ ਇੱਕ ਟਮਾਟਰ ਲੈ ਲਾਂਗੇ ਜੀ, ਆਪਾਂ ਫਟਾਫਟ ਇਹਨੂੰ ਕੱਟ ਲੈਂਦੇ ਹਾਂ।
ਲਓ ਜੀ, ਕੁੱਕਰ ਵਿੱਚ ਪਾ ਦਿੱਤਾ ਸੀ ਤੇਲ ਅਤੇ ਤੇਲ ਨੂੰ ਹੋਣ ਦੇਵਾਂਗੇ ਗਰਮ ਅਤੇ ਫਟਾਫਟ ਜਿਹੜੇ ਹੈਗੇ ਆਪਾਂ ਚੌਲਾਂ ਨੂੰ ਲਗਾਵਾਂਗੇ ਤੜਕਾ। ਅਤੇ ਸਰਦਾਰ ਜੀ ਵੀ ਕਿਚਨ 'ਚ ਮੇਰੇ ਨਾਲ ਲੱਗੇ ਹੋਏ ਸੀਗੇ। ਸਰਦਾਰ ਜੀ ਬਸ ਨਾ ਨਮਕ ਪਾ ਰਹੇ ਸੀਗੇ, ਮਤਲਬ ਕਿ ਨਾ ਨੂਣ ਵਾਲੀ ਜਿਹੜੀ ਡੱਬੀ ਹੁੰਦੀ ਹੈ ਉਹਦੇ ਵਿੱਚ, ਅਤੇ ਬਸ ਉਹ ਖਾਲੀ ਹੋਈ ਪਈ ਸੀਗੀ ਅਤੇ ਰਾਤ ਹੀ ਜਿਹੜਾ ਹੈਗਾ ਸੀਗਾ ਮਤਲਬ ਖਾਲੀ ਹੋ ਗਈ ਸੀਗੀ ਉਹ। ਅਤੇ ਸਰਦਾਰ ਜੀ ਕਹਿੰਦੇ ਚਲੋ ਮੈਂ ਪਾ ਦਿੰਦਾ, ਅਤੇ ਬਸ ਸਰਦਾਰ ਜੀ ਇੱਥੇ ਮਤਲਬ ਨਮਕ ਪਾ ਕੇ ਚਲੇ ਗਏ ਸੀਗੇ। ਅਤੇ ਆਪਣੇ ਲਈ ਨਾ ਉਹ ਫੇਸ ਪੈਕ ਬਣਾ ਰਹੇ ਸੀ, ਕਹਿੰਦੇ ਮੈਂ ਫੇਸ ਪੈਕ ਪੈਕ ਲਾਉਣਾ। ਗਰਮੀ ਦੇ ਵਿੱਚ ਨਾ ਫੇਸ ਪੈਕ ਮਤਲਬ ਹੈ ਨਾ ਇਸ ਤਰ੍ਹਾਂ ਲਗਾਉਣੇ ਚਾਹੀਦੇ ਨੇ, ਅਤੇ ਮੈਂ ਵੀ ਯੂਜ਼ ਕਰਦੀ ਹੁੰਦੀ ਹਾਂ। ਆਪਾਂ ਜਲਦੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਅਤੇ ਸਰਦਾਰ ਜੀ ਮੈਨੂੰ ਕਰ ਰਹੇ ਸੀ, ਤੇਰੀਆਂ ਬਾਹਾਂ ਤਾਂ ਗੋਰੀਆਂ ਨੇ, ਕਹਿੰਦੇ ਮੇਰੇ ਬਾਹਾਂ ਕਾਲੀਆਂ ਹੋਈਆਂ ਪਈਆਂ ਨੇ। ਦੇਖੋ ਆਪਾਂ ਤਾਂ ਦੇਖੋ ਘਰੇ ਰਹਿੰਦੇ ਹਾਂ ਨਾ, ਸਰਦਾਰ ਜੀ ਬਾਹਰ ਜਾਂਦੇ ਨੇ ਧੁੱਪੇ ਹੈ ਨਾ, ਅਤੇ ਇਸ ਤਰ੍ਹਾਂ ਜਿਹੜੀਆਂ ਹੈਗੀਆਂ ਬਾਹਾਂ ਆਪਣੀਆਂ ਕਾਲੀਆਂ ਹੋ ਜਾਂਦੀਆਂ ਨੇ। ਅਤੇ ਬਸ ਅਸੀਂ ਹੱਸ ਰਹੇ ਸੀ, ਮੈਂ ਕਿਹਾ ਬਲੌਗ ਦੇ ਵਿੱਚ ਬਲੌਗ ਬਣ ਗਿਆ ਆਪਣਾ ਹੈ ਨਾ। ਇਸ ਤਰ੍ਹਾਂ ਬਾਹਾਂ ਇੱਕ ਦੂਜੇ ਨੂੰ ਦਿਖਾ ਰਹੇ ਸੀ ਗੋ ਗੋਰੀਆਂ। ਉਹ ਕਹਿ ਰਹੇ ਸੀ ਮੇਰੀ ਗੋਰੀ, ਤੇਰੀਆਂ ਬਾਹਾਂ ਗੋਰੀਆਂ ਨੇ, ਮੇਰੀ ਕਾਲੀ ਆ। ਚਲੋ ਕੋਈ ਗੱਲ ਨਹੀਂ। ਅਤੇ ਸਰਦਾਰ ਜੀ ਬਸ ਬਣਾ ਰਹੇ ਸੀਗੇ ਸਮਾਨ ਪਾ ਕੇ, ਅਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਮੈਂ ਵੀ ਇਹੀ ਪੈਕ ਲਗਾਉਂਦੀ ਹੁੰਦੀ ਹਾਂ, ਇਹਦੇ ਨਾਲ ਕਾਫੀ ਜ਼ਿਆਦਾ ਫਰਕ ਪੈ ਜਾਂਦਾ, ਗਰਮੀ ਦੇ ਵਿੱਚ ਕਾਫੀ ਵਧੀਆ ਰਹਿੰਦਾ ਗਾ ਇਹ। ਅਤੇ ਬਸ ਜੀ ਫਟਾਫਟ ਆਪਾਂ ਸਰਦਾਰ ਜੀ ਅਤੇ ਮੈਂ ਗੱਲਾਂ ਬਾਤਾਂ ਕਰ ਰਹੇ ਸੀ, ਮੈਂ ਦੱਸ ਰਹੀ ਸੀ ਇਹਦੇ ਵਿੱਚ ਆਹ ਪਾ ਲਓ, ਇਹਦੇ ਵਿੱਚ ਆਹ ਪਾ ਲਓ। ਅਤੇ ਬਸ ਫਟਾਫਟ ਤੇਲ ਆਪਣਾ ਗਰਮ ਹੋ ਗਿਆ ਸੀ, ਇਹਦੇ ਵਿੱਚ ਪਾ ਦਿੱਤਾ ਜੀਰਾ, ਠੀਕ ਆ, ਪਿਆਜ਼, ਹਰੀਆਂ ਮਿਰਚਾਂ, ਠੀਕ ਆ, ਇਹ ਪਾ ਦਾਂਗੇ। ਜਦੋਂ ਮਤਲਬ ਇਹ ਥੋੜ੍ਹੇ ਜਿਹੇ ਬਰਾਊਨ ਹੋ ਜਾਣਗੇ ਫਿਰ ਇਹਦੇ ਵਿੱਚ ਟਮਾਟਰ ਪਾ ਦਾਂਗੇ। ਸਰਦਾਰ ਜੀ ਦੇਖੋ ਹਲਦੀ ਲੈ ਰਹੇ ਨੇ, ਹਲਦੀ ਬਿਲਕੁਲ ਥੋੜ੍ਹੀ ਜਿਹੀ ਪਾਉਣੀ ਹੁੰਦੀ ਆ, ਬਾਕੀ ਜਦੋਂ ਆਪਾਂ ਤੁਹਾਨੂੰ ਵੀਡੀਓ ਦੇਵਾਂਗੇ ਦੱਸ ਦਾਂਗੇ। ਅਤੇ ਅਤੇ ਬਸ ਫਟਾਫਟ ਮੈਂ ਚਾਵਲਾਂ ਨੂੰ ਲਾਉਣੀ ਆ ਜੀ ਤੜਕਾ, ਠੀਕ ਆ ਜੀ। ਅਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਸੀਗੀ। ਲਓ ਜੀ, ਤੋ ਚੌਲ ਜਿਹੜੇ ਹੈਗੇ ਆ ਮਤਲਬ ਕਿ ਧੋ ਕੇ ਆਪਾਂ ਪਾ ਦਿੱਤੇ ਨੇ ਅਤੇ ਕੁੱਕਰ ਦੀ ਸੀਟੀ ਕਰ ਦਿੱਤੀ ਹੈ ਬੰਦ। ਅਤੇ ਹੁਣ ਮੈਂ ਸਾਰਾ ਸਮਾਨ ਚੱਕੂੰਗੀ, ਸੈਲਫ ਸਾਫ਼ ਕਰੂੰਗੀ ਅਤੇ ਨਾਲ ਹੀ ਜਿਹੜੇ ਹੈਗੇ ਆਪਣੇ ਬਰਤਨ ਨੇ ਉਹ ਸਾਫ਼ ਕਰ ਦਿੰਦੇ ਆ ਜੀ, ਠੀਕ ਆ ਜੀ। ਫਿਰ ਆਪਾਂ ਚੱਲਦੇ ਹਾਂ ਜੀ ਅੰਦਰ, ਕੁੱਕਰ ਦੀ ਇੱਕ ਸੀਟੀ ਵੱਜਣ ਤੋਂ ਬਾਅਦ ਫਿਰ ਆਪਾਂ ਚੌਲ ਦੇਖਾਂਗੇ ਜੀ।
ਚਲੋ ਜੀ, ਬਰਤਨ ਹੋ ਗਏ ਸਾਫ਼ ਤੇ ਪਸੀਨਾ ਦੇਖੋ ਕਿੰਨਾ ਜ਼ਿਆਦਾ, ਬਹੁਤ ਜ਼ਿਆਦਾ ਗਰਮੀ ਹੋ ਗਈ। ਚਲੋ ਜੀ, ਅੰਦਰ ਚੱਲਦੇ ਹਾਂ, ਸਕੂਟਰੀ ਆ ਗਈ ਜਦੋਂ ਫਿਰ ਦੇਖਾਂਗੇ ਆਪਾਂ, ਠੀਕ ਆ। ਮੰਮੀ ਨੂੰ ਪੜ੍ਹਨਾ ਨਹੀਂ ਆਉਂਦਾ ਹੈਗਾ, ਮੰਮੀ ਸੁਣਦੇ ਹੁੰਦੇ ਆ ਤੇ ਪਾਪਾ ਜੀ ਪਾਠ ਕਰਦੇ ਹੁੰਦੇ ਆ ਬਾਬਾ ਜੀ ਦੇ ਕਮਰੇ 'ਚ ਬੈਠ ਕੇ। ਤੇ ਚਲੋ ਜੀ, ਬਹੁਤ ਜ਼ਿਆਦਾ ਗਰਮੀ ਆ ਬਈ। ਓ ਹੋ ਹੋ ਹੋ, ਟੱਪਣ ਲੱਗ ਜਾ ਤੂੰ, ਟੱਪੀ ਜਾਂਦਾ ਇੱਥੋਂ। ਇੱਧਰ ਨਾ ਆਪਾਂ ਗੱਦਾ ਲਾ ਗੱਦਾ ਵਿਛਾ ਲੈਂਦੇ ਹੁੰਦੇ ਹਾਂ ਤੇ ਕਾਟਨ ਦੀ ਚਾਦਰ ਵਿਛਾ ਲੈਂਦੇ ਹੁੰਦੇ ਹਾਂ।
ਮਾਂ ਦੇਖੋ, ਮੈਂ ਦੇਖੋ ਦੇਖੋ।
ਹਾਂ ਨਾ ਪੁੱਤ, ਨੂਰ ਨੂੰ ਹੁੰਦਾ ਬਿਮਾਰ ਆ ਗਈ ਉਹ। ਬੈਠ ਚੱਕ ਦੇ ਨਾਲ, ਚੱਕ ਇਹਨੂੰ ਇੱਥੋਂ। ਭਾਈ ਬਹੁਤ ਗਰਮੀ ਆ। ਕਰਨ ਕੀ ਕਰੀਏ ਨਾ,
ਮੇਰਾ ਪੈਂਦਾ ਸੀਗਾ,
ਓਹੋ
ਮੇਰਾ ਸਿਰ ਪੈ ਜਾਣਾ। ਗਰਮੀ ਕਿੰਨੀ ਆ।
ਤੇਰੇ ਨਾਲੋਂ ਵੱਧ ਮੈਨੂੰ ਗਰਮੀ ਆਈ ਆ, ਬਾਕੀ ਵੀ ਬਹੁਤ ਗਰਮੀ ਆ।
ਮੇਰੀ ਅੱਖਾਂ ਦਾ ਦੇਖੋ।
ਓਹੋ ਲੈ ਚੌਲ ਧਰ ਕੇ ਆਈ ਹਾਂ ਫਰੈਂਡਸ ਮੈਂ, ਅਤੇ ਸੀਟੀ ਲੱਗ ਕੇ ਚੌਲ ਬਣ ਜਾਣਗੇ ਆਪਣੇ, ਠੀਕ ਆ ਜੀ।
ਤੇ ਉੱਧਰ ਹੋ ਜਾਓ, ਉੱਧਰ ਹੋ।
ਅਤੇ ਮੈਂ ਦਹੀਂ ਨਾਲ ਖਾਊਂਗੀ ਚੌਲ, ਕਿਉਂਕਿ ਆਪਾਂ ਹਜੇ ਨਾ ਇੱਕ ਅੱਧਾ ਦਿਨ ਹੋਰ ਜਿਹੜੇ ਹੈਗੇ ਰੋਟੀ ਨਹੀਂ ਖਾਂਦੇ ਹੈਗੇ, ਅਤੇ ਫਿਰ ਆਪਣਾ ਪੇਟ ਠੀਕ ਹੋ ਜਾਊਗਾ। ਫਰੈਂਡਸ, ਬਹੁਤ ਜ਼ਿਆਦਾ ਇਨਫੈਕਸ਼ਨ ਹੋਈ ਪਈ ਸੀ ਫਰੈਂਡਸ ਮੇਰੇ ਪੇਟ 'ਚ। ਅਤੇ ਮੈਂ ਸਕੂਲ ਦਾ ਕੰਮ ਕਰ ਲਾਂ ਹੁਣ ਮੈਥ ਦਾ, ਠੀਕ ਆ। ਚਲੋ ਜੀ, ਫਿਰ ਨਾ ਅੱਜ ਦਾ ਵਲੋਗ ਦਾ ਆਪਾਂ ਐਂਡ ਇੱਥੇ ਹੀ ਕਰਦੇ ਹਾਂ ਜੀ, ਠੀਕ ਆ। ਜੇ ਵਲੋਗ ਵਲੋਗ ਵਧੀਆ ਲੱਗਿਆ, ਮਾਸੀ ਆ ਗਈ
ਉਹ ਦਿਖਾ ਦੇ ਵਲੌਗ ਵਾਲੇ ਨੂੰ।
ਨਾ, ਦਿਖਾਉਣਾ ਨਹੀਂ ਹੈਗਾ। ਸਰਦਾਰ ਦੱਸਦਾ ਦੱਸਦਾ, ਸਰਦਾਰ ਜੀ ਨੇ ਫੇਸ ਪੈਕ ਲਾਇਆ ਹੋਇਆ ਤਾਂ ਮੈਨੂੰ ਹਾਸੀ ਆ ਗਈ। ਗਰਮੀ 'ਚ ਨਾ ਲਾਉਣਾ ਚਾਹੀਦਾ ਵੈਸੇ ਫੇਸ ਪੈਕ। ਤੇ ਸਰਦਾਰ ਜੀ ਨੇ ਨਾ ਬੇਸਣ ਤੇ ਦਹੀਂ ਦਾ ਫੇਸ ਪੈਕ ਲਾਇਆ ਹੋਇਆ, ਕਹਿੰਦੇ ਮੈਨੂੰ ਦਿਖਾਈ ਨਾ।
ਗਾ ਦੇ।
ਦਿਖਾ ਕੀ ਦੀ ਕੀ ਲੇਪੂ ਸੇਪੂ ਹੋ ਗਏ ਨੇ ਬਾਹਾਂ ਬੂਹਾਂ ਤੇ ਸਾਰੇ ਲਾ ਲਿਆ।
ਹਾਂ, ਕਿਹੜਾ ਹੋਣਾ?
ਬਾਹਾਂ ਵੀ ਕਾਲੀਆਂ ਕੁਲੀਆਂ ਹੋਈਆਂ, ਕਾਲੀਆਂ ਹੋ ਜਾਂਦੀਆਂ ਨੇ ਨਾ।
ਨਾ।
ਤੇ ਮੈਂ ਤੁਹਾਨੂੰ ਦੱਸੂੰਗੀ ਫਰੈਂਡਸ, ਤੇ ਮੈਂ ਵੀ ਉਹੀ ਯੂਜ਼ ਕਰਦੀ ਹੁੰਦੀ ਹਾਂ, ਜਦੋਂ ਵੀ ਮੈਂ ਲਾਵਾਂ ਉਹੀ ਯੂਜ਼ ਕਰਦੀ ਹੁੰਦੀ ਹਾਂ। ਤੇ ਚਲੋ ਜੀ ਆਪਾਂ ਹਨਾ, ਤੇ ਜੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ,
ਦਵਾਈ ਲੈਣੀ ਆ ਤਾਂ।
ਲਾਈਕ ਵੀ ਕਰਿਆ ਕਰੋ।
ਬੈਲ ਆਈਕਨ, ਠੀਕ ਹੈ ਜੀ, ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਜੀ। ਚਲੋ ਜੀ, ਫਿਰ ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। Thanks for watching video, bye bye. Bye bye ਤਾਂ ਕਰ ਪਹਿਲਾਂ।
Bye bye.
Bye.
ਤਾਂ ਨਾ।